canada 'ਚ ਨਿੱਝਰ ਦੇ ਕਤਲ ਕਾਂਡ ਨਾਲ ਜੁੜੀ ਵੱਡੀ ਖਬਰ। hardeepsinghnijjar ਦੇ ਕਾਤਲ ਹੁਣ ਜਲਦ ਹੀ ਪੁਲਿਸ ਦੀ ਕੁੜਿੱਕੀ 'ਚ ਹੋਣਗੇ। ਨਿੱਝਰ ਦੇ ਕਾਤਲ ਕਿਤੇ ਹੋਰ ਨਹੀਂ ਬਲਕਿ canada ਵਿੱਚ ਹੀ ਲੁਕੇ ਬੈਠੇ ਨੇ। ਮੀਡੀਆ ਰਿਪੋਰਟਸ ਮੁਤਾਬਿਕ ਹਰਦੀਪ ਸਿੰਘ ਨਿੱਝਰ ਦੇ ਕਾਤਲਾਂ ਦੀ ਜਲਦ ਹੀ ਗ੍ਰਿਫਤਾਰੀ ਹੋ ਸਕਦੀ ਹੈ। Royal Canadian Police Mounted Police ਵੱਲੋਂ ਲਗਾਤਾਰ ਉਹਨਾਂ ਤੇ ਨਜ਼ਰ ਰੱਖੀ ਜਾ ਰਹੀ ਹੈ। ਆਉਣ ਵਾਲੇ ਹਫ਼ਤਿਆਂ ਵਿੱਚ ਹੀ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਹਰਦੀਪ ਸਿੰਘ ਨਿੱਝਰ ਦਾ 18 ਜੂਨ ਨੂੰ surrey ਦੇ ਵਿੱਚ ਉਸ ਸਮੇਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਦੋਂ ਇੱਕ ਗੁਰਦੁਆਰੇ ਚੋਂ ਨਿਕਲ ਰਿਹਾ ਸੀ। ਵਾਸ਼ਿੰਗਟਨ ਪੋਸਟ ਨੇ ਸਤੰਬਰ ਦੀ ਵੀਡੀਓ ਫੁਟੇਜ ਤੇ ਗਵਾਹਾਂ ਦੇ ਬਿਊਰੋ ਦਾ ਹਵਾਲਾ ਦਿੰਦੇ ਹੋਏ ਰਿਪੋਰਟ ਦਿੱਤੀ ਸੀ, ਨਿੱਝਰ ਦੇ ਕਾਤਲਾਂ 'ਚ ਘੱਟੋ-ਘੱਟ 6 ਲੋਕ ਸ਼ਾਮਿਲ ਹਨ ਜੋ ਵਾਹਨਾਂ ਤੇ ਸਵਾਰ ਸਨ। ਸੂਤਰਾਂ ਮੁਤਾਬਿਕ ਹਰਦੀਪ ਸਿੰਘ ਨਿੱਝਰ ਨੂੰ ਗੋਲੀਆਂ ਮਾਰਨ ਵਾਲੇ canada ਛੱਡ ਕੇ ਕਿਧਰੇ ਨਹੀਂ ਗਏ ਅਤੇ RCMP ਵੱਲੋਂ ਪਿਛਲੇ ਕੁਝ ਹਫ਼ਤਿਆਂ ਵਿੱਚ ਉਹਨਾਂ ਤੇ ਨਿਗਾਹ ਰੱਖੀ ਗਈ ਹੈ। ਆਉਣ ਵਾਲੇ ਦਿਨਾਂ ਵਿੱਚ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾ ਸਕਦੀ ਹੈ। ਇਹ ਵੀ ਦੱਸਿਆ ਗਿਆ ਕਿ ਹਰਦੀਪ ਸਿੰਘ ਦਾ ਕਤਲਕਾਂਡ ਭਾਰਤ ਤੇ canada ਵਿਚਾਲੇ ਰਿਸ਼ਤਿਆਂ ਦਾ ਵਿਵਾਦ ਕਾਰਨ ਬਣਿਆ ਹੋਇਆ ਹੈ। ਦਰਅਸਲ canada ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਭਾਰਤ ਤੇ ਦੋਸ਼ ਲਗਾਏ ਸਨ। ਸਤੰਬਰ ਵਿੱਚ ਟਰੂਡੋ ਨੇ ਦੇਸ਼ ਦੀ ਪਾਰਲੀਮੈਂਟ ਵਿੱਚ ਖੜ੍ਹ ਕੇ ਕਿਹਾ ਸੀ ਕਿ ਹਰਦੀਪ ਸਿੰਘ ਨਿੱਝਰ ਦੇ ਕਤਲ ਵਿੱਚ ਭਾਰਤੀ ਏਜੰਟ ਦਾ ਹੱਥ ਹੈ। ਹਾਲਾਂਕਿ ਭਾਰਤ ਨੇ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਸੀ। ਇਸ ਤੋਂ ਪਹਿਲਾਂ ਭਾਰਤ ਵੱਲੋਂ ਹਰਦੀਪ ਸਿੰਘ ਨਿੱਝਰ ਨੂੰ ਅੱਤਵਾਦੀ ਐਲਾਨਿਆ ਗਿਆ ਸੀਗਾ। canada 'ਚ ਦਿਲ ਦਾ ਦੌਰਾ ਪੈਣ ਕਾਰਨ ਪੰਜਾਬੀ ਨੌਜਵਾਨ ਦੀ ਹੋਈ ਮੌਤ। canada ਤੋਂ ਪਰਤ ਰਹੇ ਪੁੱਤ ਨੂੰ ਪਰਿਵਾਰ ਚਾਈਂ-ਚਾਈਂ ਉਡੀਕ ਰਿਹਾ ਸੀ, ਪਰ ਇੱਕ ਫੋਨ ਕਾਲ ਨੇ ਘਰ ਦੇ ਵਿੱਚ ਵੈਣ ਪਵਾ ਦਿੱਤੇ। batala ਦੇ ਸਰਹੱਦੀ ਇਲਾਕਾ derababananak ਦੇ ਨੇੜਲੇ ਪਿੰਡ ਮਛਰਾਲਾ ਵਿਖੇ ਉਸ ਸਮੇਂ ਸੋਗ ਦੀ ਲਹਿਰ ਦੌੜ ਗਈ, ਜਦੋਂ ਪਿੰਡ ਦੇ 24 ਸਾਲਾ ਨੌਜਵਾਨ ਦੀ canada ਦੇ brampton ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਮਿਲੀ ਜਾਣਕਾਰੀ ਮੁਤਾਬਿਕ ਮ੍ਰਿਤਕ ਨੌਜਵਾਨ amandeepsingh ਨੇ ਬੀਤੇ ਕੱਲ੍ਹ ਮੰਗਲਵਾਰ ਨੂੰ ਫਲਾਈਟ ਤੇ ਬੈਠਣਾ ਸੀ ਅਤੇ ਬੁੱਧਵਾਰ ਦੇਰ ਰਾਤ ਭਾਰਤ ਪਹੁੰਚਣਾ ਸੀ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਦੱਸਿਆ ਜਾ ਰਿਹਾ ਹੈ ਕਿ ਫਲਾਈਟ ਚੜ੍ਹਨ ਤੋਂ ਕਰੀਬ 3 ਘੰਟੇ ਪਹਿਲਾਂ ਉਸ ਨੂੰ ਜ਼ਬਰਦਸਤ heartattack ਆਇਆ, ਜਿਸ ਕਾਰਨ ਉਸ ਦੀ ਹਸਪਤਾਲ ਦੇ ਵਿੱਚ ਮੌਤ ਹੋ ਗਈ। ਇਸ ਸਬੰਧ ਵਿੱਚ ਮ੍ਰਿਤਕ ਅੰਮ੍ਰਿਤਪਾਲ ਦੇ ਪਿਤਾ ਨਿਸ਼ਾਨ ਸਿੰਘ ਵਾਸੀ ਮਛਰਾਲਾ ਨੇ ਦੱਸਿਆ ਕਿ ਉਸ ਦਾ ਬੇਟਾ ਅੰਮ੍ਰਿਤਪਾਲ ਸਿੰਘ canada ਦੇ ਸ਼ਹਿਰ brampton ਸਟੱਡੀ ਵੀਜ਼ੇ ਤੇ ਸੰਨ 2019 ਦੇ ਵਿੱਚ ਗਿਆ ਸੀ ਅਤੇ ਕੁਝ ਮਹੀਨੇ ਪਹਿਲਾਂ ਸਤੰਬਰ 2023 'ਚ ਆਪਣੇ ਪਰਿਵਾਰ ਨੂੰ ਮਿਲਣ ਲਈ ਪਿੰਡ ਮਛਰਾਲਾ ਆਇਆ ਹੋਇਆ ਸੀ। ਕੁਝ ਸਮਾਂ ਰਹਿਣ ਤੋਂ ਬਾਅਦ ਵਾਪਸ canada ਗਿਆ। ਉਹਨਾਂ ਨੇ ਦੱਸਿਆ ਕਿ ਉਸਨੇ ਦੁਬਾਰਾ ਭਾਰਤ ਆਉਣ ਲਈ 26 ਦਸੰਬਰ ਦੀ ਟਿਕਟ ਬੁੱਕ ਕਰਵਾਈ ਸੀ, ਪਰ ਬੀਤੇ ਦਿਨ 26 ਦਸੰਬਰ ਨੂੰ ਕਰੀਬ 1 ਦੁਪਹਿਰ ਵਜੇ ਉਸ ਨੂੰ ਅਚਾਨਕ ਦਿਮਾਗ ਦੀ ਨਾੜੀ ਫਟ ਗਈ ਤੇ ਉਸ ਦੇ ਕੰਨਾਂ ਦੇ ਵਿੱਚੋਂ ਖੂਨ ਨਿਕਲਣਾ ਸ਼ੁਰੂ ਹੋ ਗਿਆ। ਉਸ ਦੇ ਦੋਸਤਾਂ ਨੇ ਤੁਰੰਤ ਉਸ ਨੂੰ ਮੈਡੀਕਲ ਸਹੂਲਤ ਲਈ ਐਂਬੂਲੈਂਸ ਰਾਹੀਂ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਹੁਣ ਵਿਦਿਆਰਥੀ ਕਲਾਸਰੂਮ 'ਚ ਮੋਬਾਈਲ ਫੋਨ ਨਹੀਂ ਲਿਜਾ ਸਕਣਗੇ। cubic ਸਰਕਾਰ ਨੇ ਵਿਦਿਆਰਥੀਆਂ ਲਈ ਲਿਆ ਵੱਡਾ ਫੈਸਲਾ, ਕਲਾਸਰੂਮ 'ਚ ਮੋਬਾਈਲ ਫੋਨ ਲਿਜਾਣ ਤੇ ਪਾਬੰਦੀ ਲਗਾ ਦਿੱਤੀ ਹੈ। ਇਸ ਵਿੰਟਰ ਬ੍ਰੇਕ ਤੋਂ ਬਾਅਦ ਯਾਨੀ 31 ਦਸੰਬਰ ਤੋਂ ਬਾਅਦ ਇਹ ਨਵੇਂ ਨਿਯਮ ਲਾਗੂ ਹੋ ਰਹੇ ਹਨ। ਨਵੀਂ ਪਾਬੰਦੀ ਸਾਰੇ ਪਬਲਿਕ ਐਲੀਮੈਂਟਰੀ ਤੇ ਸੈਕੰਡਰੀ ਸਕੂਲਾਂ ਤੇ ਲਾਗੂ ਹੋਵੇਗੀ। ontario ਤੋਂ ਬਾਅਦ cubic ਦੂਸਰਾ ਸੂਬਾ ਹੈ ਜਿਸ ਨੇ ਕਲਾਸਰੂਮਾਂ ਦੇ ਮੋਬਾਈਲ ਲਿਜਾਣ ਤੇ ਪਾਬੰਦੀ ਲਗਾਈ ਹੈ।
ਨਵੇਂ ਨਿਯਮਾਂ ਤਹਿਤ ਕੁਝ ਖਾਸ ਸਿਖਲਾਈ ਉਦੇਸ਼ਾਂ ਦੌਰਾਨ ਅਧਿਆਪਕਾਂ ਵੱਲੋਂ ਵਿਦਿਆਰਥੀਆਂ ਨੂੰ ਫੋਨ ਦੀ ਵਰਤੋਂ ਦੇਣ ਦੀ ਆਗਿਆ ਦਿੱਤੀ ਗਈ ਸੀ। ਕੁਝ ਦਿਨ ਪਹਿਲਾਂ cubic ਦੇ ਇੱਕ ਹਾਈ ਸਕੂਲ ਅਧਿਆਪਕ ਬਰਗਰੋਨ ਨੇ ਇੱਕ ਪਟੀਸ਼ਨ ਦਾਇਰ ਕੀਤੀ ਸੀ ਕਿ ਸਰਕਾਰ ਨੂੰ ਸਕੂਲ ਦੀ ਸੰਪਤੀ ਤੇ ਕਿਤੇ ਵੀ ਸੈੱਲਫੋਨ ਦੀ ਮਨਾਹੀ ਦੀ ਮੰਗ ਕੀਤੀ ਗਈ ਸੀ। ਉਹਨਾਂ ਨੇ ਕਿਹਾ ਕਿ ਉਹ technology ਦੇ ਖਿਲਾਫ ਨਹੀਂ ਹਨ, ਪਰ ਹਕੀਕਤ ਇਹ ਹੈ ਕਿ ਨੌਜਵਾਨ ਵਿਦਿਆਰਥੀਆਂ ਦੇ ਹੱਥਾਂ ਵਿੱਚ ਫੋਨ ਹੁੰਦਾ ਹੈ, ਉਹ ਜਾਂ ਤਾਂ ਟਿਕਟੋਕ ਦੇਖ ਰਹੇ ਹੁੰਦੇ ਹਨ ਜਾਂ ਗੇਮ ਖੇਡ ਰਹੇ ਹੁੰਦੇ, ਜਿਸ ਕਾਰਨ ਸਿਰਫ ਉਹਨਾਂ ਦਾ ਧਿਆਨ ਭਟਕਦਾ ਰਹਿੰਦਾ ਹੈ, ਸਗੋਂ ਉਹ antisocial ਹੋ ਸਕਦੇ ਹਨ, ਭਾਵ ਸਮਾਜ ਵਿੱਚ ਵਿਚਰਨ ਦੀ ਸਮਰੱਥਾ ਗੁਆ ਸਕਦੇ ਹਨ। cubic ਦੇ ਸਿੱਖਿਆ ਵਿਭਾਗ ਦਾ ਕਹਿਣਾ ਹੈ ਕਿ 31 ਦਸੰਬਰ ਤੱਕ ਸਾਰੇ ਸਕੂਲਾਂ ਵਿੱਚ ਕਲਾਸਰੂਮਾਂ ਵਿੱਚ ਸੈੱਲਫੋਨ ਦੀ ਵਰਤੋਂ ਤੇ ਪਾਬੰਦੀ ਲਗਾਉਣ ਬਾਬਤ ਨੀਤੀ ਹੋਣੀ ਚਾਹੀਦੀ ਹੈ। ਨਿਯਮਾਂ ਦੀ ਪਾਲਣਾ ਨਾ ਕਰਨ ਵਾਲੇ ਵਿਦਿਆਰਥੀਆਂ ਲਈ ਜੁਰਮਾਨੇ ਲਗਾਉਣ ਲਈ ਵਿਅਕਤੀਗਤ ਸਕੂਲਾਂ ਦੇ ਬੋਰਡਾਂ ਤੇ ਨਿਰਭਰ ਕਰੇਗਾ। ਵੈਸੇ ontario ਦੀਆਂ ਅਧਿਆਪਕਾਂ ਯੂਨੀਅਨ ਅਫਸੋਸ ਨਾਲ ਇਹ ਕਹਿੰਦੀਆਂ ਰਹੀਆਂ ਹਨ ਕਿ ਉਹ ਉਹਨਾਂ ਦੇ ਸੂਬੇ ਦੀ 2019 ਦੀ ਪਾਬੰਦੀ ਨੂੰ ਸਖਤੀ ਨਾਲ ਲਾਗੂ ਨਹੀਂ ਕੀਤਾ ਜਾ ਰਿਹਾ ਅਤੇ ਸੈੱਲਫੋਨ ਕਲਾਸਰੂਮਾਂ ਵਿੱਚ ਆਮ ਹੀ ਨਜ਼ਰ ਪੈਂਦੇ ਹਨ। ਕਈ ਦੇਸ਼ਾਂ ਵਿੱਚ ਸਕੂਲਾਂ ਦੇ ਅੰਦਰ ਮੋਬਾਈਲ ਫੋਨਾਂ ਤੇ ਪਾਬੰਦੀ ਹੈ। 2018 ਵਿੱਚ ਫਰਾਂਸ ਨੇ 15 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਸਕੂਲਾਂ ਅੰਦਰ ਸੈੱਲਫੋਨਾਂ ਤੇ ਪਾਬੰਦੀ ਲਗਾ ਦਿੱਤੀ ਸੀ, ਜਦਕਿ ਚੀਨ ਨੇ 2021 ਵਿੱਚ ਸਕੂਲੀ ਬੱਚਿਆਂ ਲਈ ਫੋਨ ਤੇ ਪਾਬੰਦੀ ਲਗਾ ਦਿੱਤੀ ਸੀ। uber ਡਰਾਈਵਰ ਵੱਲੋਂ ਜਿਨਸੀ ਸ਼ੋਸ਼ਣ ਦਾ ਮਾਮਲਾ, ਇੱਕ ਮਹਿਲਾ ਪੈਸੇਂਜਰ ਵੱਲੋਂ ਸ਼ਿਕਾਇਤ ਕੀਤੇ ਜਾਣ ਤੋਂ ਬਾਅਦ ਵਿਅਕਤੀ ਤੇ ਚਾਰਜ ਕੀਤਾ ਗਿਆ। ਪੁਲਿਸ ਵੱਲੋਂ ਜਾਰੀ ਕੀਤੇ ਗਏ ਬਿਆਨ ਵਿੱਚ ਦੱਸਿਆ ਗਿਆ ਕਿ ਐਤਵਾਰ ਨੂੰ ਟੌਟਨ ਰੋਡ ਤੇ ਗਾਰਡਨ ਸਟਰੀਟ ਏਰੀਏ ਵਿੱਚ ਉਸ ਨੂੰ ਇੱਕ ਜਿਨਸੀ ਹਮਲੇ ਕੀਤੇ ਜਾਣ ਦੀ ਸ਼ਿਕਾਇਤ ਮਿਲੀ ਹੈ। ਇੱਕ ਮਹਿਲਾ ਨੇ uber ਡਰਾਈਵਰ ਤੇ ਦੋਸ਼ ਲਗਾਇਆ ਸੀ ਕਿ ਜਦੋਂ ਉਹ ਕਾਰ ਵਿੱਚ ਆਪਣੇ ਘਰ ਵਾਪਸ ਜਾ ਰਹੀ ਤਾਂ ਉਸ ਵਿਅਕਤੀ ਵੱਲੋਂ ਉਸ ਤੇ ਜਿਨਸੀ ਹਮਲਾ ਕੀਤਾ ਗਿਆ। ਵਿਟਬੀ ਦੇ 32 ਸਾਲਾ ਅਨੀਸ਼ ਅਸ਼ਰਫ ਨੂੰ ਜਿਨਸੀ ਹਮਲੇ ਦੇ ਦੋ ਮਾਮਲਿਆਂ ਵਿੱਚ ਚਾਰਜ ਕੀਤਾ ਗਿਆ। ਅਦਾਲਤ ਵਿੱਚ ਪੇਸ਼ ਹੋਣ ਤੋਂ ਬਾਅਦ ਉਸ ਨੂੰ ਰਿਹਾ ਕਰ ਦਿੱਤਾ ਗਿਆ। ਜਾਂਚਕਾਰਾਂ ਨੇ ਦੱਸਿਆ ਕਿ ਉਹਨਾਂ ਨੂੰ ਮੰਨਣਾ ਹੈ ਕਿ ਮਸ਼ਕੂਕ ਵੱਖ-ਵੱਖ ਐਪਸ ਤਹਿਤ ਰਾਹੀਂ ਰਾਈਡ ਸ਼ੇਅਰ ਕਰਨ ਦੀ ਸੇਵਾਵਾਂ ਦਿੰਦਾ ਸੀ। ਬਿਆਨ ਵਿੱਚ ਆਖਿਆ ਗਿਆ ਕਿ ਪੁਲਿਸ ਅਧਿਕਾਰੀ ਕੰਪਨੀਆਂ ਦੇ ਸੰਪਰਕ ਵਿੱਚ ਹਨ, ਪਰ ਉਹਨਾਂ ਵੱਲੋਂ ਜਨਤਾ ਨੂੰ ਚੌਕਸ ਰਹਿਣ ਦੀ ਆਖਿਆ ਗਿਆ। ਡਰਹਮ ਖੇਤਰੀ ਪੁਲਿਸ ਦਾ ਕਹਿਣਾ ਹੈ ਕਿ ਇੱਕ uber ਡਰਾਈਵਰ ਜਿਸ ਨੇ ਕਥਿਤ ਤੌਰ ਤੇ ਇੱਕ ਔਰਤ ਦਾ ਜਿਨਸੀ ਸ਼ੋਸ਼ਣ ਕੀਤਾ ਸੀ, ਉਹ ਅਜੇ ਵੀ ਹੋਰ ਰਾਈਡ ਸ਼ੇਅਰਿੰਗ ਐਪਸ ਦੀ ਵਰਤੋਂ ਕਰਕੇ ਗੱਡੀ ਚਲਾ ਸਕਦਾ ਹੈ। ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਨੇ ਸ਼ਨੀਵਾਰ ਨੂੰ ਵਿਟਬੀ, ontario ਦੇ ਡਾਊਨਟਾਊਨ ਰੋਡ ਤੇ ਗਾਰਡਨ ਸਟਰੀਟ ਦੇ ਖੇਤਰ ਵਿੱਚ ਜਿਨਸੀ ਸ਼ੋਸ਼ਣ ਦੀਆਂ ਰਿਪੋਰਟਾਂ ਦਾ ਜਵਾਬ ਦਿੱਤਾ। ਅਦਾਲਤ ਵਿੱਚ ਦੋਸ਼ਾਂ ਦੀ ਜਾਂਚ ਨਹੀਂ ਕੀਤੀ ਗਈ। ਅਸੀਂ ਰਾਈਡਰ ਦੇ ਰਿਪੋਰਟਾਂ ਦੇ ਕੀਤੇ ਅਨੁਭਵ ਤੋਂ ਪਰੇਸ਼ਾਨ ਹਾਂ ਅਤੇ ਸਾਡੇ ਸਮਾਜ ਵਿੱਚ ਇਸ ਵਿਵਹਾਰ ਦੀ ਕੋਈ ਥਾਂ ਨਹੀਂ ਹੈ। ਪੁਲਿਸ ਵੱਲੋਂ ਇਸ ਤਰ੍ਹਾਂ ਦਾ ਵਿਵਹਾਰ ਕਰਨ ਵਾਲੇ ਵਿਅਕਤੀ ਜਾਂ ਇਸ ਤਰ੍ਹਾਂ ਦੀ ਘਟਨਾ ਬਾਰੇ ਸ਼ਿਕਾਇਤ ਕਰਨ ਲਈ ਨੰਬਰ ਜਾਰੀ ਕੀਤੇ ਗਏ ਨੇ। ਬਿਜਲੀ ਦੀ ਸਪਲਾਈ ਬੰਦ ਹੋਣ ਕਾਰਨ ਸਟੈਨਲੇ ਪਾਰਕ train ਬੰਦ। ਬੁੱਧਵਾਰ ਨੂੰ ਸਟੈਨਲੇ ਪਾਰਕ ਛੁੱਟੀ ਵਾਲੀ ਰੇਲ ਗੱਡੀ ਬਿਜਲੀ ਨਾ ਹੋਣ ਕਾਰਨ ਬੰਦ ਹੋਣ ਤੇ ਇੱਥੇ ਕੁਝ ਪਰਿਵਾਰ ਨਿਰਾਸ਼ ਸਨ। ਅਧਿਕਾਰੀਆਂ ਨੇ ਪ੍ਰਸਿੱਧ ਆਕਰਸ਼ਣ ਤੋਂ ਖੋਲ੍ਹੇ ਜਾਣ ਤੋਂ ਕੁਝ ਘੰਟੇ ਪਹਿਲਾਂ ਹੀ ਐਲਾਨ ਕੀਤਾ। ਇੱਕ social media ਪੋਸਟ ਵਿੱਚ ਲਿਖਿਆ ਕਿ ਇਹ ਫੈਸਲਾ ਸਾਡੇ ਸੈਲਾਨੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਲਿਆ ਗਿਆ। ਬ੍ਰਾਈਟ ਨਾਈਟਸ ਫੰਡਰੇਜ਼ਿੰਗ ਦੇ ਬਾਕੀ ਪ੍ਰੋਗਰਾਮਾਂ ਨੂੰ ਵੀ ਦਿਨ ਲਈ ਬੰਦ ਕਰ ਦਿੱਤਾ ਗਿਆ ਸੀ। ਸਟੈਨਲੇ ਪਾਰਕ ਰੇਲਵੇ ਨੇ ਐਕਸ ਤੇ ਲਿਖਿਆ, ਅਸੀਂ ਉਮੀਦ ਕਰਦੇ ਹਾਂ ਕਿ ਇਹ ਪ੍ਰੋਗਰਾਮ ਕੱਲ੍ਹ ਨੂੰ ਯੋਜਨਾ ਅਨੁਸਾਰ ਚੱਲੇਗਾ। ਹਾਲਾਂਕਿ ਜੇ ਤੁਹਾਡੇ ਕੋਲ ਟਿਕਟਾਂ ਹਨ ਤਾਂ ਕਿਰਪਾ ਕਰਕੇ ਕੱਲ੍ਹ ਨੂੰ ਵਾਪਸ ਆਓ ਕਿ ਸਟੈਨਲੇ ਪਾਰਕ ਦੀ train ਖੁੱਲ੍ਹੀ ਹੈ ਜਾਂ ਨਹੀਂ। ਅਧਿਕਾਰੀਆਂ ਨੇ ਵਾਅਦਾ ਕੀਤਾ ਹੈ ਕਿ ਜੇ ਕਿਸੇ ਨੇ ਵੀ ਬੁੱਧਵਾਰ ਲਈ ਟਿਕਟਾਂ ਖਰੀਦੀਆਂ ਸਨ, ਉਸ ਨੂੰ ਆਟੋਮੈਟਿਕ ਰਿਫੰਡ ਮਿਲੇਗਾ।
ਰੇਲ ਗੱਡੀ ਲਈ ਜਾਰੀ ਕੀਤੀਆਂ ਗਈਆਂ ਸ਼ੁਰੂਆਤੀ 23,000 ਟਿਕਟਾਂ ਪਿਛਲੇ ਮਹੀਨੇ ਵਿਕਰੀ ਸ਼ੁਰੂ ਹੋਣ ਤੋਂ ਕੁਝ ਘੰਟੇ ਦੇ ਅੰਦਰ ਹੀ ਵਿਕ ਗਈਆਂ ਸਨ, ਜਿਵੇਂ ਕਿ 17,000 ਟਿਕਟਾਂ ਦਾ ਦੂਜਾ ਗੇੜ ਹਫ਼ਤਿਆਂ ਤੋਂ ਬਾਅਦ ਉਪਲਬਧ ਕਰਵਾਇਆ ਗਿਆ ਸੀ। ਰੇਲ ਗੱਡੀ ਦੇ ਚਾਰ ਇੰਜਣਾਂ ਚੋਂ ਸਿਰਫ ਇੱਕ ਅਤੇ 13 ਡੱਬਿਆਂ ਚੋਂ ਪੰਜ ਦੀ ਇਸ ਦੀ ਵਰਤੋਂ ਲਈ ਸਮੇਂ ਸਿਰ ਮੁਰੰਮਤ ਕੀਤੀ ਗਈ ਸੀ। ਬ੍ਰਾਈਟ ਨਾਈਟਸ ਵਿਖੇ ਦੇਖਣ ਲਈ ਛੁੱਟੀਆਂ ਦੇ ਲਾਈਟਾਂ ਦੇ ਡਿਸਪਲੇ ਦਾ ਉਪਲਬਧ ਸਨ, ਜੋ BBC Professional Fire Fighters Burn Fund ਲਈ ਸਭ ਤੋਂ ਵੱਡਾ ਸਾਲਾਨਾ ਫੰਡਰੇਜ਼ਰ ਹੈ। ਇਹ ਪ੍ਰੋਗਰਾਮ 6 ਜਨਵਰੀ ਤੱਕ ਹੀ ਚੱਲੇਗਾ।